ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਦੋਸਤੋ, ਨਵਾਂ ਹਫ਼ਤਾ ਤੇ ਨਵੇਂ ਹਫ਼ਤੇ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਚੌਵੀ ਜੂਨ ਤੋਂ ਲੈ ਕੇ ਤੀਹ ਜੂਨ ਦਾ ਹਫ਼ਤਾ ਤੁਹਾਡਾ ਕਿਸ ਤਰ੍ਹਾਂ ਦਾ ਰਹੇਗਾ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਨਾਲ ਹੀ ਨਾਲ ਅਸੀਂ ਤੁਹਾਨੂੰ ਦੱਸਾਂਗੇ ਸੱਤ ਰਾਸ਼ੀਆਂ ਦਾ ਇਸ ਹਫ਼ਤੇ ਦਾ ਬਣ ਰਿਹਾ ਮਹਾਦੁਰਲੱਭ ਸੰਜੋਗ ਮਹਾਦੁਰਲੱਭ ਸੰਜੋਗ ਤੇ ਇਹ ਸੱਤ ਰਾਸ਼ੀਆਂ ਨੂੰ ਮਿਲਣਗੀਆਂ ਦੋ ਤਿੰਨ ਵੱਡੀਆਂ ਖੁਸ਼ਖਬਰੀਆਂ। ਤੇ ਉਹ ਖੁਸ਼ਖਬਰੀਆਂ ਕਿਹੜੀਆਂ ਹਨ, ਉਹ ਰਾਸ਼ੀਆਂ ਕਿਹੜੀਆਂ ਹਨ, ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੀ ਬਾਰਾਂ ਰਾਸ਼ੀਆਂ ਦੇ ਵਿੱਚੋਂ ਪਹਿਲੀ ਰਾਸ਼ੀ ਦੀ, ਜਾਣੀ ਕਿ ਮੇਖ ਰਾਸ਼ੀ ਦੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਹਾਦੁਰਲੱਭ ਸੰਜੋਗ ਬਣ ਰਿਹਾ ਹੈ ਤੇ ਮੇਖ ਰਾਸ਼ੀ ਵਾਲਿਆਂ ਦਾ ਕੋਈ ਪਰਿਵਾਰ ਦਾ ਰੁਕਿਆ ਹੋਇਆ ਕੰਮ ਜਾਂ ਤੁਹਾਡਾ ਰੁਕਿਆ ਹੋਇਆ ਕੰਮ ਇਸ ਹਫ਼ਤੇ ਦੀ ਸ਼ੁਰੂਆਤ ਦੇ ਵਿੱਚ ਹੀ ਪੂਰਾ ਹੁੰਦਾ ਨਜ਼ਰ ਆਵੇਗਾ। ਤੇ ਇਸ ਤੋਂ ਇਲਾ ਤੇ ਇਸ ਤੋਂ ਇਲਾਵਾ ਜੇ ਹੁਣ ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਧਨ ਦੀ ਸਥਿਤੀ ਇਸ ਹਫ਼ਤੇ ਤੁਹਾਡੀ ਚੰਗੀ ਨਜ਼ਰ ਆ ਰਹੀ ਹੈ। ਸ਼ੁੱਕਰ ਮੇਖ ਰਾਸ਼ੀ ਵਿੱਚ ਬੈਠੇ ਹਨ, ਧਨ ਨਾਲ ਜੁੜੇ ਜਿੰਨੇ ਵੀ ਕੰਮ ਕਰੋਗੇ ਉਹ ਜ਼ਰੂਰ ਤੁਹਾਡੇ ਪੂਰੇ ਹੋਣਗੇ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵਿੱਚ ਜਿਸ ਵਾਸਤੇ ਵੀ, ਜਿਸ ਕੰਮ ਵਾਸਤੇ ਵੀ ਜਾਓਗੇ, ਉਹ ਸਫਲ ਹੁੰਦੇ ਨਜ਼ਰ ਆ ਰਹੇ ਹਨ। ਬੁੱਧ ਜੋ ਹੈ ਨੀਚ ਦੇ ਹਨ, ਤਾਂ ਇਸ ਹਫ਼ਤੇ ਮਾਤਾ ਪਿਤਾ ਜੀ ਨੂੰ ਥੋੜ੍ਹੀ ਨੀਂਦ ਦੀ ਸਮੱਸਿਆ ਜਾਂ ਪੇਟ ਦੀ ਸਮੱਸਿਆ ਰਹਿ ਸਕਦੀ ਹੈ। ਇਸ ਤੋਂ ਇਲਾਵਾ ਸੰਤਾਨ ਸੰਬੰਧੀ ਕੋਈ ਵੀ ਪਰੇਸ਼ਾਨੀ ਇਸ ਹਫ਼ਤੇ ਜਾਂ ਪੇਟ ਦੀ ਪਰੇਸ਼ਾਨੀ ਵੀ ਤੁਹਾਡੀ ਸੰਤਾਨ ਨੂੰ ਰਹਿ ਸਕਦੀ ਹੈ। ਜੇਕਰ ਗੱਲ ਕਰੀਏ ਤੁਹਾਡੇ ਕੈਰੀਅਰ ਦੀ ਤਾਂ ਦੇਖੋ, ਕੈਰੀਅਰ ਦੇ ਵਿੱਚ ਕੋਈ ਖਾਸ ਇਸ ਵਾਰ ਬਦਲਾਵ ਨਜ਼ਰ ਨਹੀਂ ਆ ਰਿਹਾ। ਬਹਿਸਬਾਜ਼ੀ ਵਾਲਾ ਹਫ਼ਤਾ ਜ਼ਰੂਰ ਤੁਹਾਡੇ ਕੰਮ ਦੇ ਸਿਲਸਿਲੇ ਵਿੱਚ ਰਹਿ ਸਕਦਾ ਹੈ। ਬੇਫਾਲਤੂ ਕੰਮਾਂ ਵਿੱਚ ਬੇਫਾਲਤੂ ਕੰਮਾਂ ਦੇ ਵਿੱਚ ਤੁਸੀਂ ਉਲਝੇ ਰਹੋਗੇ। ਕੋਈ ਵੀ ਬਹਿਸਬਾਜ਼ੀ ਤੁਹਾਡੀ ਕਰਮਚਾਰੀਆਂ ਦੇ ਨਾਲ ਵੀ ਹੋ ਸਕਦੀ ਹੈ। ਲਵ ਰਿਲੇਸ਼ਨਸ਼ਿਪ ਦੀ ਗੱਲ ਕਰੀਏ ਤਾਂ ਰਿਲੇਸ਼ਨਸ਼ਿਪ ਇਸ ਹਫ਼ਤੇ ਚੰਗਾ ਨਜ਼ਰ ਆ ਰਿਹਾ ਹੈ। ਤੁਹਾਡਾ ਪਾਰਟਨਰ ਇੱਕਦਮ ਜੋਸ਼ ਵਿੱਚ ਰਹੇਗਾ, ਊਰਜਾ ਨਾਲ ਭਰਿਆ ਰਹੇਗਾ ਤੇ ਨਾਲ ਹੀ ਨਾਲ ਵੀਕਐਂਡ ਵਿੱਚ ਤੁਸੀਂ ਆਪਣੇ ਪਾਰਟਨਰ ਪਾਰਟਨਰ ਦੇ ਨਾਲ ਕਿਤੇ ਘੁੰਮਣ ਜਾ ਸਕਦੇ ਹੋ। ਮੇਖ ਰਾਸ਼ੀ ਵਾਲਿਆਂ ਦਾ ਹਫ਼ਤਾ ਸੁਪਰ ਪਾਵਰਫੁਲ ਹਫ਼ਤਾ ਹੋਵੇਗਾ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਫੋਕਸ ਦੀ ਗੱਲ ਕਰੀਏ ਤਾਂ ਤੁਹਾਡਾ ਫੋਕਸ ਇਸ ਹਫ਼ਤੇ ਆਪਣੀ ਸਿਹਤ ਦੇ ਉੱਪਰ, ਹੈਲਥ ਦੇ ਉੱਪਰ, ਨਾਲ ਹੀ ਨਾਲ ਮਾਤਾ ਪਿਤਾ ਦੇ ਉੱਪਰ ਰਹਿਣ ਵਾਲਾ ਹੈ।
ਇਸ ਹਫ਼ਤੇ ਤੁਹਾਡੀ ਸਿਹਤ ਵਿੱਚ ਥੋੜ੍ਹੀ ਪ੍ਰੋਬਲਮ ਹੋ ਸਕਦੀ ਹੈ, ਜਿਵੇਂ ਅਲਰਜੀ, ਸਕਿਨ ਦੀ ਪ੍ਰੋਬਲਮ ਜਾਂ ਅੱਖਾਂ ਦੀ ਪਰੇਸ਼ਾਨੀ ਆ ਸਕਦੀ ਹੈ। ਗੱਲ ਕਰ ਲੈਂਦੇ ਹਾਂ ਜੀ ਤੁਹਾਡੇ ਧਨ ਦੀ। ਧਨ ਸਥਿਤੀ ਤੁਹਾਡੀ ਚੰਗੀ ਹੋਵੇਗੀ। ਸਰਕਾਰੀ ਰੁਕਿਆ ਹੋਇਆ ਕੰਮ ਬਣਦਾ ਨਜ਼ਰ ਆ ਰਿਹਾ ਹੈ। ਸਰਕਾਰੀ ਫੰਡ ਕੋਈ ਰੁਕਿਆ ਹੈ ਤਾਂ ਉਹ ਵੀ ਮਿਲ ਸਕਦਾ ਹੈ। ਜਿੰਨੀ ਮਿਹਨਤ ਕਰੋਗੇ ਉਨਾ ਹੀ ਪੈਸਾ ਆਵੇਗਾ, ਪਰ ਨਾਲ ਦੀ ਨਾਲ ਮੰਗਲ ਤੇ ਕੇਤੂ ਦੀ ਜੋਤੀ ਦੇ ਕਾਰਨ ਤੁਹਾਡਾ ਮੁਰੰਮਤ ਦੇ ਉੱਪਰ ਬਿਜਲੀ, ਗੱਡੀ ਤੇ ਖਰਚਾ ਹੋ ਸਕਦਾ ਹੈ। ਗੱਲ ਕਰੀਏ ਤੁਹਾਡੇ ਕੈਰੀਅਰ ਦੀ ਤਾਂ ਦੇਖੋ, ਕੈਰੀਅਰ ਨੂੰ ਲੈ ਕੇ ਇਹ ਹਫ਼ਤਾ ਚੰਗਾ ਹੈ। ਜੇਕਰ ਲਵ ਰਿਲੇਸ਼ਨਸ਼ਿਪ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਥੋੜ੍ਹਾ ਚੰਗਾ ਨਜ਼ਰ ਨਹੀਂ ਆ ਰਿਹਾ। ਪਾਰਟਨਰ ਦੇ ਨਾਲ ਤੁਹਾਡੀ ਬਹਿਸਬਾਜ਼ੀ ਹੋ ਸਕਦੀ ਹੈ। ਇਸੇ ਨਾਲ ਨਾਲ ਪਾਰਟਨਰ ਨੂੰ ਬੈਕ ਪੇਨ ਰਹਿ ਸਕਦੀ ਹੈ, ਹੱਥਾਂ ਪੈਰਾਂ ਵਿੱਚ ਦਰਦ ਵੀ ਹੋ ਸਕਦੀ ਹੈ। ਗੱਲ ਕਰ ਲੈਂਦੇ ਹਾਂ ਜੀ ਅਗਲੀ ਰਾਸ਼ੀ ਮਿਥੁਨ ਰਾਸ਼ੀ ਵਾਲਿਆਂ ਦੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਹਾਦੁਰਲਭ ਯੋਗ ਦੇ ਕਾਰਨ ਤੁਹਾਡਾ ਇਸ ਹਫ਼ਤੇ ਕੋਈ ਸਰਕਾਰੀ ਕੰਮ ਬਣ ਸਕਦਾ ਹੈ। ਕੋਰਟ ਕਚਹਿਰੀ ਦਾ ਜੇ ਕੋਈ ਤੁਹਾਡਾ ਕੰਮ ਰੁਕਿਆ ਹੋਇਆ ਹੈ ਤੇ ਇਸ ਹਫ਼ਤੇ ਉਹ ਵੀ ਪੋਜ਼ੀਟਿਵ ਰਿਜ਼ਲਟ ਲਿਆ ਸਕਦਾ ਹੈ। ਜੇ ਤੁਹਾਡੇ ਫੋਕਸ ਪੁਆਇੰਟ ਦੀ ਗੱਲ ਕਰੀਏ ਤਾਂ ਦੇਖੋ, ਕੰਮਾਂ ਵਿੱਚ ਜੋ ਵੀ ਰੁਕਾਵਟ ਆ ਰਹੀ ਹੈ ਉਸ ਨੂੰ ਕਿਵੇਂ ਦੂਰ ਕੀਤਾ ਜਾਵੇ, ਇਸ ਉੱਤੇ ਤੁਹਾਡਾ ਇਸ ਹਫ਼ਤੇ ਫੋਕਸ ਰਹਿਣ ਵਾਲਾ ਹੈ। ਮਿਥੁਨ ਰਾਸ਼ੀ ਵਾਲਿਆਂ ਦੀ ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਦੇਖੋ ਜੀ ਚੰਗੀ ਨਜ਼ਰ ਨਹੀਂ ਆ ਰਹੀ ਤੁਹਾਡੀ ਧਨ ਦੀ ਸਥਿਤੀ। ਬੁੱਧ ਕਰਕੇ ਰਾਸ਼ੀ ਵਿੱਚ ਬੈਠੇ ਹਨ, ਬੁੱਧ ਕਰਕ ਰਾਸ਼ੀ ਵਿੱਚ ਬੈਠੇ ਹਨ ਤਾਂ ਪੈਸਾ ਰੁਕ ਰੁਕ ਕੇ ਆਏਗਾ। ਕਹਿ ਸਕਦੇ ਹੋ ਕਿ ਪੈਸੇ ਆਉਣ ਦੇ ਵਿੱਚ ਦੇਰੀ ਹੋ ਸਕਦੀ ਹੈ। ਗੱਲ ਕਰ ਲੈਂਦੇ ਹਾਂ ਤੁਹਾਡੇ ਕੈਰੀਅਰ ਦੀ। ਕੈਰੀਅਰ ਤੋਂ ਭਾਵ ਕਿ ਸ਼ਨੀ ਹੈ, ਬਹੁਤ ਹੀ ਮਿਹਨਤ ਇਸ ਹਫ਼ਤੇ ਤੁਹਾਨੂੰ ਕਰਨੀ ਪੈ ਸਕਦੀ ਹੈ। ਬਿਜੀ ਰਹੋਗੇ ਤੇ ਆਪਣੇ ਕੰਮ ਵਿੱਚ, ਬਾਕੀ ਹੋਰ ਕੋਈ ਚੇਂਜ ਮੈਨੂੰ ਕੈਰੀਅਰ ਦੇ ਮਾਮਲੇ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਗੱਲ ਕਰਦੇ ਹਾਂ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ ਤਾਂ ਰਿਲੇਸ਼ਨਸ਼ਿਪ ਇਸ ਹਫ਼ਤੇ ਤੁਹਾਡਾ ਚੰਗਾ ਹੈ। ਭਾਵੇਂ ਤੁਸੀਂ ਲਵ ਪਾਰਟਨਰ ਹੋ ਜਾਂ ਲਾਈਫ ਪਾਰਟਨਰ ਹੋ, ਕੋਈ ਦਿੱਕਤ ਨਜ਼ਰ ਨਹੀਂ ਆ ਰਹੀ। ਪਾਰਟਨਰ ਨਾਲ ਕਿਧਰੇ ਘੁੰਮਣ ਵੀ ਜਾ ਸਕਦੇ ਹੋ। ਇਸ ਤਰ੍ਹਾਂ ਦਾ ਪ੍ਰੋਗਰਾਮ ਵੀ ਤੁਹਾਡਾ ਇਸ ਹਫ਼ਤੇ ਬਣ ਸਕਦਾ ਹੈ। ਗੱਲ ਕਰ ਲੈਂਦੇ ਹਾਂ ਜੀ ਹੁਣ ਅਗਲੀ ਰਾਸ਼ੀ ਕਰਕ ਦੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬੁੱਧ ਤੁਹਾਡੀ ਰਾਸ਼ੀ ਵਿੱਚ ਬੈਠਾ ਹੈ ਤਾਂ ਥੋੜ੍ਹਾ ਜਿਹਾ ਬੋਲੀ ਤੇ ਕੰਟਰੋਲ, ਤੁਹਾਡੇ ਅੰਦਰ ਗੁੱਸਾ ਬਹੁਤ ਜ਼ਿਆਦਾ ਆਵੇਗਾ, ਇਸ ਕਰਕੇ ਬੋਲੀ ਤੇ ਕੰਟਰੋਲ ਰੱਖਣਾ ਹੈ। ਮਾਤਾ ਪਿਤਾ ਦੇ ਨਾਲ, ਦੋਸਤਾਂ ਦੇ ਨਾਲ ਤੁਹਾਡੀ ਇਸ ਹਫ਼ਤੇ ਬਹਿਸਬਾਜ਼ੀ ਵੀ ਹੋ ਸਕਦੀ ਹੈ। ਤਾਰੇ ਦੀ ਸਥਿਤੀ ਦੀ ਗੱਲ ਕਰੀਏ ਤਾਂ ਮੰਗਲ ਕੇਤੂ ਦੋਨੋਂ ਬੈਠੇ ਹਨ, ਲਾਭ ਵੀ ਆਵੇਗਾ, ਖਰਚਾ ਵੀ ਹੋਵੇਗਾ। ਸਭ ਤੋਂ ਪਹਿਲਾਂ ਲਾਭ ਦੱਸ ਦਿੰਦੇ ਹਾਂ ਪ੍ਰਾਪਰਟੀ ਤੋਂ। ਇਸ ਹਫ਼ਤੇ ਕੋਈ ਨਾ ਕੋਈ ਇਨਕਮ ਆਉਂਦੀ ਨਜ਼ਰ ਆ ਰਹੀ ਹੈ। ਜੇ ਤੁਸੀਂ ਹੋਟਲ ਇੰਡਸਟਰੀ ਤੋਂ ਰਿਲੇਟਡ ਕੋਈ ਕੰਮ ਕਰਦੇ ਹੋ ਤਾਂ ਉਸ ਵਿੱਚ ਵੀ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਉਹਦੇ ਵਿੱਚ ਤੁਹਾਡੀ ਸੇਲ ਚੰਗੀ ਹੋ ਰਹੀ ਹੈ, ਉਹਦੇ ਤੋਂ ਵੀ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਇਸ ਹਫ਼ਤੇ ਕੋਈ ਚੀਜ਼ ਤੁਹਾਡੀ ਗੁੰਮ ਹੋ ਸਕਦੀ ਹੈ, ਉਸ ਦਾ ਤੁਸੀਂ ਧਿਆਨ ਰੱਖਣਾ ਹੈ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਗੁੱਸੇ ਤੇ ਕੰਟਰੋਲ ਰੱਖਣਾ ਹੈ, ਕਿਉਂਕਿ ਮੰਗਲ ਤੇ ਕੇਤੂ ਦੀ ਜੋਤੀ ਤੁਹਾਡੀ ਰਾਸ਼ੀ ਵਿੱਚ ਹੈ। ਈਗੋ ਵਿੱਚ, ਜਲਦਬਾਜ਼ੀ ਵਿੱਚ ਕੋਈ ਵੀ ਫੈਸਲਾ ਨਹੀਂ ਲੈਣਾ, ਨਹੀਂ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਭੈਣ ਭਰਾਵਾਂ ਦੇ ਨਾਲ, ਕਰਮਚਾਰੀਆਂ ਦੇ ਨਾਲ, ਜੋ ਤੁਹਾਡੇ ਆਫਿਸ ਦੇ ਵਿੱਚ ਤੁਹਾਡੇ ਕੰਮ ਕਰਦੇ ਹਨ, ਉਹਨਾਂ ਕੁਲੀਗ ਦੇ ਨਾਲ ਬਿਲਕੁਲ ਵੀ ਉਲਝਣਾ ਨਹੀਂ। ਜਿੰਨੇ ਵੀ ਪੈਂਡਿੰਗ ਕੰਮ ਹਨ, ਉਸ ਨੂੰ ਇਸ ਹਫ਼ਤੇ ਤੁਸੀਂ ਨਿਪਟਾਉਂਦੇ ਹੋਏ ਨਜ਼ਰ ਆ ਰਹੇ ਹੋ। ਗੱਲ ਕਰ ਲੈਂਦੇ ਹਾਂ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਤਾਂ ਸਿੰਘ ਰਾਸ਼ੀ ਵਾਲਿਆਂ ਦਾ ਰਿਲੇਸ਼ਨ ਇਸ ਹਫ਼ਤੇ ਗੁੱਡ ਜ਼ਿਆਦਾ ਨਜ਼ਰ ਨਹੀਂ ਆ ਰਿਹਾ। ਪਾਰਟਨਰ ਤੁਹਾਡੇ ਉੱਤੇ ਡਾਊਟ ਕਰੇਗਾ, ਤੁਹਾਡਾ ਫੋਨ ਚੈੱਕ ਕਰ ਸਕਦਾ ਹੈ, ਨਾਲ ਦੇ ਨਾਲ ਬਹਿਸਬਾਜ਼ੀ ਵੀ ਤੁਹਾਡੀ ਰਹਿ ਸਕਦੀ ਹੈ। ਈਗੋ ਰਹੇਗਾ, ਦੋਨਾਂ ਦੇ ਵਿੱਚ ਈਗੋ ਰਹੇਗਾ, ਜਿਸ ਦੇ ਨਾਲ ਬਹਿਸਬਾਜ਼ੀ ਹੋਏਗੀ, ਪਰ ਬਾਅਦ ਵਿੱਚ ਝਗੜਾ ਸ਼ਾਰਟ ਆਊਟ ਵੀ ਹੁੰਦਾ ਨਜ਼ਰ ਆ ਰਿਹਾ ਹੈ। ਸਿੰਘ ਰਾਸ਼ੀ ਵਾਲਿਆਂ ਦਾ ਇਸ ਹਫ਼ਤੇ ਗੱਲ ਕਰੀਏ ਕੰਮ ਦੇ ਸਿਲਸਿਲੇ ਵਿੱਚ ਤੇ ਦੂਜੇ ਸ਼ਹਿਰ ਵਿੱਚ ਜਾਣਾ ਪੈ ਸਕਦਾ ਹੈ। ਦੌੜ ਭੱਜ ਵਾਲਾ ਹਫ਼ਤਾ ਨਜ਼ਰ ਆ ਰਿਹਾ ਹੈ। ਗੱਲ ਕਰ ਲੈਂਦੇ ਹਾਂ ਹੁਣ ਕੰਨਿਆ ਰਾਸ਼ੀ ਦੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਮਾਤਾ ਪਿਤਾ ਦੇ ਨਾਲ ਪਿਆਰ ਵਧੇਗਾ, ਉਹਨਾਂ ਦੀ ਕੇਅਰ ਕਰੋਗੇ, ਉਹਨਾਂ ਦੇ ਨਾਲ ਕੁਆਲਿਟੀ ਟਾਈਮ ਸਮਾਂ ਮਤਲਬ ਤੁਸੀਂ ਬਿਤਾ ਸਕਦੇ ਹੋ। ਗੱਲ ਕਰੀਏ ਤੁਹਾਡੀ ਹੈਲਥ ਦੀ, ਤਾਂ ਇਸ ਹਫ਼ਤੇ ਕੰਨਿਆ ਰਾਸ਼ੀ ਵਾਲਿਆਂ ਨੂੰ ਪੇਟ ਦੀ ਸਮੱਸਿਆ, ਗੈਸ ਐਸਿਡਿਟੀ ਦੀ ਸਮੱਸਿਆ ਰਹਿ ਸਕਦੀ ਹੈ। ਧਨ ਦੀ ਸਥਿਤੀ ਦੇਖੀਏ ਤਾਂ ਸ਼ੁੱਕਰ ਅਸ਼ਟਮ ਭਾਵ ਵਿੱਚ ਬੈਠੇ ਹਨ, ਤਾਂ ਧਨ ਦੀ ਸਥਿਤੀ ਨਾਰਮਲ ਦਿਖ ਰਹੀ ਹੈ, ਕਿਉਂਕਿ ਧਨ ਆਏਗਾ ਵੀ ਪਰ ਖਰਚੇ ਵੀ ਇੱਥੇ ਹੁੰਦੇ ਨਜ਼ਰ ਆ ਰਹੇ ਹਨ। ਪਰਿਵਾਰਿਕ ਜ਼ਿੰਮੇਵਾਰੀਆਂ ਦੇ ਉੱਤੇ ਧਨ ਖਰਚ ਹੁੰਦਾ ਨਜ਼ਰ ਆ ਰਿਹਾ ਹੈ। ਦੇਖੋ, ਪੈਸਾ ਆਏਗਾ ਪਰ ਨਾਲ ਦੇ ਨਾਲ ਖਰਚੇ ਵੀ ਆਉਣਗੇ। ਪੈਸੇ ਘੱਟ ਆ ਰਹੇ ਹਨ, ਖਰਚੇ ਜ਼ਿਆਦਾ। ਆਮਦਨੀ ਜਾਂ ਆਮਦਨੀ ਦੇ ਨਾਲ ਖਰਚਿਆਂ ਵਾਲਾ ਵੀ ਹਫ਼ਤਾ ਤੁਹਾਡਾ ਰਹੇਗਾ। ਖਰਚਿਆਂ ਦੇ ਉੱਤੇ ਕੰਟਰੋਲ ਕਰਨਾ ਹੈ। ਗੱਲ ਕਰੀਏ ਹੁਣ ਲਵ ਰਿਲੇਸ਼ਨਸ਼ਿਪ ਦੀ, ਤਾਂ ਲਵ ਲਾਈਫ ਵਿੱਚ ਸ਼ਨੀ ਵਿਰਾਜਮਾਨ ਹਨ, ਤਾਂ ਤੁਸੀਂ ਆਪਣੇ ਕੰਮ ਵਿੱਚ ਬਿਜ਼ੀ ਰਹਿਣ ਵਾਲੇ ਹੋ। ਤੁਹਾਡਾ ਪਾਰਟਨਰ ਆਪਣੇ ਕੰਮ ਵਿੱਚ ਬਿਜ਼ੀ ਰਹਿਣ ਵਾਲਾ ਹੈ। ਇੱਥੇ ਕੋਈ ਵੀ ਦਿੱਕਤ ਨਜ਼ਰ ਨਹੀਂ ਆ ਰਹੀ, ਪਰ ਇਸ ਹਫ਼ਤੇ ਤੁਹਾਡੇ ਪਾਰਟਨਰ ਨੂੰ ਪੇਟ ਵਿੱਚ ਦਰਦ ਜਾਂ ਹੱਥਾਂ ਪੈਰਾਂ ਵਿੱਚ ਦਰਦ ਦੀ ਪਰੇਸ਼ਾਨੀ ਆ ਸਕਦੀ ਹੈ। ਹੋਰ ਕੋਈ ਦਿੱਕਤ ਨਜ਼ਰ ਨਹੀਂ ਆ ਰਹੀ। ਕੈਰੀਅਰ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਓ ਬਹੁਤ ਹੀ ਚੰਗਾ ਹੈ ਤੁਹਾਡਾ। ਇੱਥੇ ਯਸ਼ ਯੋਗ ਬਣ ਰਿਹਾ ਹੈ। ਤਾਂ ਜੋ ਤੁਸੀਂ ਜੋਬ ਕਰਦੇ ਹੋ, ਤੁਹਾਡਾ ਬੌਸ, ਸੀਨੀਅਰ ਤੁਹਾਡੀ ਪ੍ਰਸ਼ੰਸਾ ਕਰਦੇ ਨਜ਼ਰ ਆਉਣਗੇ। ਤੁਹਾਨੂੰ ਕੋਈ ਨਵਾਂ ਪ੍ਰੋਜੈਕਟ ਦੇ ਸਕਦੇ ਹਨ ਜਾਂ ਕੋਈ ਨਵੀਂ ਜ਼ਿੰਮੇਵਾਰੀ ਦੇ ਸਕਦੇ ਹਨ, ਜਿਸ ਨਾਲ ਤੁਸੀਂ ਖੁਸ਼ ਹੁੰਦੇ ਨਜ਼ਰ ਆਓਗੇ। ਕੁੱਲ ਮਿਲਾ ਕੇ ਕੈਰੀਅਰ ਦੇ ਲਈ ਕੰਨਿਆ ਰਾਸ਼ੀ ਵਾਲਿਆਂ ਦਾ ਇਹ ਹਫ਼ਤਾ ਬਹੁਤ ਹੀ ਚੰਗਾ ਰਹਿਣ ਵਾਲਾ ਹੈ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਮੰਗਲ ਕੇਤੂ ਦੀ ਜੁਤੀ ਦੇ ਕਾਰਨ ਤੁਹਾਨੂੰ ਅਲਰਜੀ ਦੀ ਸਮੱਸਿਆ ਹੋ ਸਕਦੀ ਹੈ, ਐਸਐਸਟੀ ਦੀ ਸਮੱਸਿਆ ਹੋ ਸਕਦੀ ਹੈ। ਨਾਲ ਹੀ ਨਾਲ ਕੋਈ ਬਿਜਲੀ ਦਾ ਖਰਚਾ ਜਾਂ ਫਿਰ ਗੱਡੀ ਦੇ ਉੱਤੇ ਤੁਹਾਡਾ ਖਰਚਾ ਹੁੰਦਾ ਨਜ਼ਰ ਆ ਰਿਹਾ ਹੈ, ਇਸ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਗੱਲ ਕਰੀਏ ਤੁਹਾਡੇ ਕੈਰੀਅਰ ਦੀ, ਵ੍ਰਿਸ਼ਕ ਰਾਸ਼ੀ ਵਾਲਿਆਂ ਦਾ ਕੈਰੀਅਰ ਇਹ ਹਫ਼ਤਾ ਬਹੁਤ ਹੀ ਚੰਗਾ ਰਹਿਣ ਵਾਲਾ ਹੈ। ਸੇਲ ਨਜ਼ਰ ਹੁੰਦੀ ਨਜ਼ਰ ਆ ਰਹੀ ਹੈ। ਜੋ ਗ੍ਰਹਿ ਹਨ ਤੁਹਾਡੇ ਸਭ ਤੇ ਪੂਰਾ ਸਾਥ ਦਿੰਦੇ ਨਜ਼ਰ ਆਉਣਗੇ। ਗੱਲ ਕਰਦੇ ਹਾਂ ਹੁਣ ਤੁਹਾਡੇ ਲਵ ਰਿਲੇਸ਼ਨਸ਼ਿਪ ਦੀ, ਤਾਂ ਰਿਲੇਸ਼ਨਸ਼ਿਪ ਦੇ ਵਿੱਚ ਚੰਦਰਮਾ ਬੈਠੇ ਹਨ, ਤਾਂ ਇਸ ਹਫ਼ਤੇ ਤੁਹਾਡੇ ਨਾਲ ਤਾਂ ਰਿਲੇਸ਼ਨ ਤੁਹਾਡੇ ਪਾਰਟਨਰ ਦਾ ਚੰਗਾ ਹੈ, ਪਰ ਤੁਹਾਡੇ ਪਾਰਟਨਰ ਦਾ ਆਪਣੇ ਸਾਸੂ ਮਾਂ ਨਾਲ ਜਾਂ ਆਪਣੇ ਮਾਤਾ ਦੇ ਨਾਲ ਬਹਿਸਬਾਜ਼ੀ ਹੋ ਸਕਦੀ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਗੱਲ ਕਰ ਲੈਂਦੇ ਹਾਂ ਜੀ ਧਨ ਰਾਸ਼ੀ ਵਾਲਿਆਂ ਦੀ। ਧਨ ਰਾਸ਼ੀ ਵਾਲਿਆਂ ਨੂੰ ਇਹ ਹਫ਼ਤਾ ਪਾਠ ਪੂਜਾ ਵਾਲਾ ਰਹੇਗਾ। ਧਾਰਮਿਕ ਯਾਤਰਾ ਜਾਂ ਕਿਸੇ ਗੁਰਦੁਆਰੇ, ਮੰਦਰ ਦਰਸ਼ਨਾਂ ਦੇ ਲਈ ਜਾ ਸਕਦੇ ਹੋ। ਸਥਿਤੀ ਦੀ ਗੱਲ ਧਨ ਸਥਿਤੀ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਧਨ ਦੀ ਸਥਿਤੀ ਚੰਗੀ ਹੈ। ਅਚਾਨਕ ਹੀ ਕੋਈ ਤੁਹਾਡੀ ਡੀਲ ਹੋਏਗੀ ਕੋਈ, ਜਿਸ ਤੋਂ ਤੁਹਾਨੂੰ ਧਨ ਲਾਭ ਹੁੰਦਾ ਨਜ਼ਰ ਆਏਗਾ। ਪ੍ਰਾਪਰਟੀ ਤੋਂ ਸੰਬੰਧੀ ਤੁਹਾਨੂੰ ਇੱਥੇ ਧਨ ਲਾਭ ਹੁੰਦਾ ਨਜ਼ਰ ਆਵੇਗਾ। ਕੋਈ ਡੀਲ ਨਹੀਂ ਬਣੇਗੀ, ਪੁਰਾਣੀ ਹੀ ਡੀਲ ਤੋਂ ਧਨ ਲਾਭ ਹੁੰਦਾ ਨਜ਼ਰ ਆਏਗਾ। ਇਸ ਤੋਂ ਇਲਾਵਾ ਧਨ ਰਾਸ਼ੀ ਵਾਲਿਆਂ ਨੂੰ ਪਰਿਵਾਰ ਸੰਬੰਧੀ ਜਾਂ ਸੰਤਾਨ ਤੋਂ ਸੰਬੰਧੀ ਕੋਈ ਖੁਸ਼ਖਬਰੀ ਇਸ ਹਫ਼ਤੇ ਸੁਣਨ ਨੂੰ ਮਿਲ ਸਕਦੀ ਹੈ। ਰਿਲੇਸ਼ਨਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਵੀ ਦਿੱਕਤ ਨਜ਼ਰ ਨਹੀਂ ਆ ਰਹੀ, ਪਰ ਤੁਹਾਡਾ ਪਾਰਟਨਰ ਇਸ ਹਫ਼ਤੇ ਤੁਹਾਨੂੰ ਕੈਰੀਅਰ ਸੰਬੰਧੀ ਕੋਈ ਗੁੱਡ ਨਿਊਜ਼ ਦਿੰਦਾ ਨਜ਼ਰ ਆਵੇਗਾ। ਨਾਲ ਹੀ ਨਾਲ ਤੁਹਾਡੇ ਪਾਰਟਨਰ ਦਾ ਕੈਰੀਅਰ ਤੋਂ ਸੰਬੰਧੀ ਕੋਈ ਉਹਨਾਂ ਦੀ ਕਿਸੇ ਕੰਮ ਦੇ ਵਿੱਚ ਸਿਲੈਕਸ਼ਨ ਹੋਏਗੀ, ਕਿਸੇ ਕੰਮ ਦੇ ਵਿੱਚ ਉਹਨਾਂ ਦਾ ਨਾਮ ਆਏਗਾ, ਜਿਸ ਨਾਲ ਤੁਹਾਡਾ ਪਾਰਟਨਰ ਖੁਸ਼ ਹੋਵੇਗਾ ਤੇ ਤੁਹਾਡੇ ਪਾਰਟਨਰ ਦੇ ਲਈ ਇਹ ਹਫ਼ਤਾ ਬਹੁਤ ਹੀ ਚੰਗਾ ਹੈ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਫੋਕਸ ਦੀ ਗੱਲ ਕਰਦੇ ਹਾਂ ਤਾਂ ਇਸ ਹਫ਼ਤੇ ਤੁਹਾਡਾ ਫੋਕਸ ਆਪਣੇ ਪਰਿਵਾਰ ਦੀ ਜ਼ਿੰਮੇਵਾਰੀਆਂ ਨੂੰ ਨਿਵਾਰਨ ਦੇ ਉੱਤੇ ਰਹੇਗਾ। ਨਾਲ ਹੀ ਨਾਲ ਜੇ ਸਿਹਤ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਤੁਹਾਡੇ ਹੱਥਾਂ ਪੈਰਾਂ ਵਿੱਚ ਦਰਦ ਰਹਿ ਸਕਦਾ ਹੈ ਜਾਂ ਫਿਰ ਥੋੜ੍ਹਾ ਚਿੜਚਿੜਾਪਨ ਇਸ ਹਫ਼ਤੇ ਤੁਹਾਨੂੰ ਮਹਿਸੂਸ ਹੋਣ ਦਾ ਨਜ਼ਰ ਆਵੇਗਾ।
ਹੁਣ ਤੁਹਾਡੀ ਧਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਦੇਖੋ, ਧਨ ਦੀ ਸਥਿਤੀ ਦੇ ਲਈ ਇਹ ਹਫ਼ਤਾ ਥੋੜ੍ਹਾ ਜਿਹਾ ਮਿਹਨਤ ਵਾਲਾ ਹੋਵੇਗਾ। ਪੈਸਾ ਨਾ ਮਕਰ ਰਾਸ਼ੀ ਵਾਲਿਓ, ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਫੋਕਸ ਦੀ ਗੱਲ ਕਰਦੇ ਹਾਂ। ਤੁਹਾਡਾ ਫੋਕਸ ਇਸ ਹਫ਼ਤੇ ਆਪਣੇ ਪਰਿਵਾਰਿਕ ਜ਼ਿੰਮੇਵਾਰੀਆਂ ਨੂੰ ਖਤਮ ਕਰਨ ਦੇ ਉੱਤੇ ਰਹੇਗਾ। ਆਪਣੇ ਪੈਂਡਿੰਗ ਕੰਮਾਂ ਨੂੰ ਖਤਮ ਕਰਨ ਦੇ ਉੱਤੇ ਰਹਿਣ ਵਾਲਾ ਹੈ। ਆਪਣੇ ਪਰਿਵਾਰ ਨਾਲ ਕੁਆਲਿਟੀ ਟਾਈਮ, ਮਾਤਾ ਪਿਤਾ ਦੇ ਨਾਲ ਕੁਆਲਿਟੀ ਟਾਈਮ ਇਸ ਹਫ਼ਤੇ ਤੁਸੀਂ ਬਿਤਾਉਣ ਵਾਲੇ ਹੋ। ਗੱਲ ਕਰ ਲੈਂਦੇ ਹਾਂ ਹੁਣ ਤੁਹਾਡੀ ਹੈਲਥ ਦੀ, ਸਿਹਤ ਦੀ, ਤੇ ਇਸ ਹਫ਼ਤੇ ਕੁੰਭ ਰਾਸ਼ੀ ਵਾਲਿਆਂ ਨੂੰ ਪੇਟ ਦੀ ਸਮੱਸਿਆ ਰਹਿ ਸਕਦੀ ਹੈ, ਦੰਦ ਦੀ ਸਮੱਸਿਆ ਰਹਿ ਸਕਦੀ ਹੈ, ਉਹ ਅਚਾਨਕ ਦਰਦ ਆ ਸਕਦਾ ਹੈ ਜਾਂ ਫਿਰ ਕੋਈ ਪੁਰਾਣੀ ਬਿਮਾਰੀ ਉਹ ਵੀ ਤੁਹਾਡੀ ਦੁਬਾਰਾ ਇਸ ਹਫ਼ਤੇ ਆ ਸਕਦੀ ਹੈ। ਇਸ ਤਰ੍ਹਾਂ ਦੀ ਪ੍ਰੋਬਲਮ ਆ ਸਕਦੀ ਹੈ ਜਿਸ ਦਾ ਤੁਹਾਨੂੰ ਧਿਆਨ ਰੱਖਣਾ ਹੈ। ਬਾਕੀ ਜੋ ਲੋਕ ਉਹਨਾਂ ਨੂੰ ਕੋਈ ਦਿੱਕਤ ਨਜ਼ਰ ਨਹੀਂ ਆ ਰਹੀ। ਗੱਲ ਕਰ ਲੈਂਦੇ ਹਾਂ ਜੀ ਹੁਣ ਧਨ ਦੀ ਸਥਿਤੀ ਦੀ। ਧਨ ਦੀ ਸਥਿਤੀ ਵਿੱਚ ਜਸ ਯੋਗ ਬਣ ਰਿਹਾ ਹੈ। ਤਿੰਨ ਲਾਭ ਹੁੰਦੇ ਨਜ਼ਰ ਆ ਰਹੇ ਹਨ। ਪਹਿਲਾਂ ਰੁਕਿਆ ਹੋਇਆ ਫੰਡ, ਮਰਿਆ ਹੋਇਆ ਫੰਡ, ਪੈਸਾ ਜਾਂ ਭੁੱਲਿਆ ਹੋਇਆ ਪੈਸਾ ਅਚਾਨਕ ਤੁਹਾਨੂੰ ਇਸ ਹਫ਼ਤੇ ਮਿਲ ਸਕਦਾ ਹੈ, ਜਿਸ ਦੀ ਤੁਹਾਨੂੰ ਕੋਈ ਉਮੀਦ ਵੀ ਨਹੀਂ ਸੀ ਜਾਂ ਫਿਰ ਤੁਸੀਂ ਉਮੀਦ ਛੱਡ ਬੈਠੇ ਸੀ। ਦੂਜਾ, ਕੋਈ ਸਰਕਾਰੀ ਕੰਮ ਜਾਂ ਮਾਤਾ ਪਿਤਾ ਤੋਂ ਕੋਈ ਗਿਫਟ, ਮਾਤਾ ਪਿਤਾ ਤੋਂ ਧਨ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਤੀਸਰਾ, ਕੋਈ ਇਨਵੈਸਟਮੈਂਟ ਜੇ ਤੁਸੀਂ ਕੀਤੀ ਹੋਈ ਹੈ ਜਾਂ ਸ਼ੇਅਰ ਮਾਰਕੀਟ ਵਿੱਚ ਪੈਸਾ ਲਗਾਉਂਦੇ ਹੋ ਤਾਂ ਉਸ ਤੋਂ ਵੀ ਤੁਹਾਨੂੰ ਧਨ ਲਾਭ ਹੁੰਦਾ ਇਸ ਹਫ਼ਤੇ ਨਜ਼ਰ ਆ ਰਿਹਾ ਹੈ। ਹੁਣ ਗੱਲ ਕਰ ਲੈਂਦੇ ਹਾਂ ਅੱਜ ਕੈਰੀਅਰ ਦੀ। ਕੈਰੀਅਰ ਦੇ ਲਈ ਕੁੰਭ ਰਾਸ਼ੀ ਵਾਲਿਆਂ ਦੇ ਲਈ ਇਹ ਹਫ਼ਤਾ ਬਹੁਤ ਹੀ ਚੰਗਾ ਹੈ। ਸੇਲ ਕਰਦੇ ਨਜ਼ਰ ਆਓਗੇ। ਕੋਈ ਮਤਲਬ ਮਾਰਕੀਟਿੰਗ ਦਾ ਵੀ ਤੁਸੀਂ ਸਹਾਰਾ ਲੈਣ ਵਾਲੇ ਹੋ। ਜਿਹੜੀ ਵੀ ਸਟ੍ਰੈਟਜੀ ਤੁਸੀਂ ਅਪਣਾਓਗੇ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਗੱਲ ਕਰ ਲੈਂਦੇ ਹਾਂ ਰਿਲੇਸ਼ਨਸ਼ਿਪ ਦੀ, ਤਾਂ ਕੇਤੂ ਦੀ ਜੋਤੀ ਹੈ। ਤੁਹਾਡੇ ਰਿਲੇਸ਼ਨਸ਼ਿਪ ਵਿੱਚ ਕੋਈ ਵੀ ਦਿੱਕਤ ਨਜ਼ਰ ਨਹੀਂ ਆ ਰਹੀ, ਪਰ ਤੁਹਾਡੇ ਪਾਰਟਨਰ ਨੂੰ ਥੋੜ੍ਹੇ ਹੈਲਥ ਵਿੱਚ ਇਸ਼ੂ ਰਹਿ ਸਕਦੇ ਹਨ। ਪੇਟ ਵਿੱਚ ਦਰਦ, ਗੈਸ, ਐਲਰਜੀ ਜਾਂ ਸਕਿਨ ਪ੍ਰੋਬਲਮ ਰਹਿ ਸਕਦੀ ਹੈ। ਗੱਲ ਕਰ ਲੈਂਦੇ ਹਾਂ ਹੁਣ ਅਸੀਂ ਮੀਨ ਰਾਸ਼ੀ ਵਾਲਿਆਂ ਦੀ, ਤਾਂ ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਸੀਂ ਕੁਝ ਸਿੱਖਣ ਵਾਲੇ ਹੋ, ਕੁਝ ਨਵੇਂ ਟੂਲਸ ਲੈਣ ਵਾਲੇ ਹੋ ਕਿ ਆਪਣੇ ਆਪ ਨੂੰ ਅਪਡੇਟ ਕਰਨ ਵਾਲੇ ਹੋ। ਗੱਲ ਕਰੀਏ ਤੁਹਾਡੀ ਹੈਲਥ ਦੀ, ਤਾਂ health, income, fit and fine ਹੋਵੇਗੀ, ਕੋਈ ਕੋਈ ਵੀ ਦਿੱਕਤ ਨਜ਼ਰ ਨਹੀਂ ਆਵੇਗੀ। ਸ਼ਨੀ ਤੁਹਾਡੀ ਰਾਸ਼ੀ ਵਿੱਚ ਬੈਠੇ ਹਨ। ਇਸ ਹਫ਼ਤੇ ਤੁਹਾਨੂੰ ਮਿਹਨਤ ਤਾਂ ਬਹੁਤ ਕਰਨੀ ਪਏਗੀ, ਪਰ ਧਨ ਲਾਭ ਦੇ ਲਾਭ ਹੁੰਦੇ ਨਜ਼ਰ ਆ ਰਹੇ ਹਨ। ਇੱਕ ਖਰਚਾ ਨਜ਼ਰ ਆ ਰਿਹਾ ਹੈ। ਪਹਿਲੇ ਜੇ ਗੱਲ ਕਰੀਏ ਤੁਹਾ ਲਾਭ ਦੀ, ਧਨ ਲਾਭ ਦੀ, ਤਾਂ ਕੋਈ ਇਸਤਰੀ, ਕੋਈ ਮਹਿਲਾ ਦੀ ਐਡਵਾਈਸ ਤੋਂ ਤੁਹਾਨੂੰ ਧਨ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਦੂਸਰਾ, ਅਚਾਨਕ ਕੋਈ ਵਿਅਕਤੀ ਆਏਗਾ, ਤੁਹਾਨੂੰ ਕੋਈ ਕੰਮ ਦੱਸੇਗਾ, ਉਸ ਤੋਂ ਵੀ ਤੁਹਾਨੂੰ ਧਨ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਜੇ ਖਰਚੇ ਦੀ ਗੱਲ ਕਰੀਏ ਤਾਂ ਤੁਹਾਡੀ ਗੱਡੀ ਦੇ ਉੱਤੇ, ਇਲੈਕਟ੍ਰੋਨਿਕ ਆਈਟਮ ਦੇ ਉੱਤੇ ਖਰਚਾ ਹੋ ਸਕਦਾ ਹੈ। ਗੱਲ ਕਰੀਏ ਤੁਹਾਡੇ ਕੈਰੀਅਰ ਦੀ ਤੇ ਕੈਰੀਅਰ ਜਸਯੋਗ ਬਣ ਰਿਹਾ ਹੈ, ਤਾਂ ਕੈਰੀਅਰ ਦੇ ਲਈ ਇਹ ਹਫ਼ਤਾ ਤੁਹਾਡਾ ਬਹੁਤ ਹੀ ਚੰਗਾ ਹੈ। ਤੁਹਾਡੇ ਬੌਸ, ਸੀਨੀਅਰ ਅਧਿਕਾਰੀ ਤੁਹਾਡੀ ਕੋਈ ਇੱਛਾ, ਤੁਹਾਡੀ ਕੋਈ ਗੱਲ ਮੰਨਣ ਵਾਲੇ ਹਨ। ਨਾਲ ਹੀ ਨਾਲ ਤੁਹਾਡੀ ਇਸ ਹਫ਼ਤੇ ਸੇਲ ਵੀ ਬਹੁਤ ਚੰਗੀ ਹੋਣ ਵਾਲੀ ਹੈ। ਦੋਸਤੋ, ਇਹ ਸੀ ਵੀਡੀਓ ਸਾਡੀ ਦੋਸਤੋ, ਇਹ ਸੀ ਜਾਣਕਾਰੀ ਸਾਡੀ ਅੱਜ ਦੀ ਵੀਡੀਓ ਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।